ਹਾਂਜੀ ਮੈਂ ਪਹਿਲੇ ਤੇ ਇਲਾਕੇ ਵਾਲਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਨੀ ਆ ਕਿ ਮੈਨੂੰ ਇਨਵਾਈਟ ਕੀਤਾ ਆਨ ਲਈ ਮੈਨੂੰ ਮੌਕਾ ਮਿਲਿਆ ਸਾਰਿਆਂ ਨੂੰ ਨਿਲੰਧ ਤੇ ਮੈਂ ਜਿਵੇਂ ਜਾਣਦੇ ਹੋ ਤੁਸੀਂ ਸਾਰੇ ਕਿ ਮੈਂ ਪੰਜਾਬ ਦੀ ਦੇਨਾ ਪ੍ਰੀਤੀ ਸਪਰੂ ਨੂੰ ਉਹਦੀ ਪਛਾਣ ਪੰਜਾਬ ਨੇ ਦਿੱਤੀ ਆ ਮੈਂ ਤੇ ਹੀ ਹਿੰਦੀ ਫਿਲਮਾਂ 'ਚ ਕੰਮ ਕੀਤਾ ਬਟ ਪੰਜਾਬੀ ਫਿਲਮਾਂ ਤੋਂ ਮੈਨੂੰ ਜਿਹੜਾ ਪਿਆਰ ਸਤਿਕਾਰ ਮਿਲਿਆ ਹੈ ਉਹਦਾ ਕਰਜ਼ ਮੈਂ ਨਹੀਂ ਚੁਕਾ ਸਕਦੀ ਤੇ ਜਦ ਵੀ ਮੈਨੂੰ ਮੌਕਾ ਹੁੰਦਾ ਮੈਂ ਪੰਜਾਬ ਆਂਦੀ ਰਵਾਂਗੀ ਬਿਕੋਜ਼ ਮੈਂ ਇੱਥੇ ਕੰਮ ਕਰਨ ਚਾਹੁੰਨੀ ਆ ਇੱਥੇ ਦੀ ਨਾਰੀ ਸ਼ਕਤੀ ਲਈ ਇੱਥੇ ਦੇ ਬੱਚਿਆਂ ਲਈ ਮੈਂ ਕਿਸਾਨਾਂ ਲਈ ਸਾਰਿਆਂ ਲਈ ਮੈਂ ਹੁਣ ਸੋਚ ਰਹੀ ਆ ਕਿ ਮੈਂ ਆਪਣੀ ਇੱਕ ਟੀਮ ਲੈ ਕੇ ਇੱਥੇ ਪਿੰਡਾਂ-ਪਿੰਡਾਂ 'ਚ ਘੁੰਮਾਂਗੀ ਔਰ ਜਿਹੜੀ ਵੀ ਪ੍ਰੋਬਲਮਸ ਹੈ ਸਾਡੇ ਪਿੰਡਾਂ ਵਿੱਚ ਲੋਕਾਂ ਦੀ ਉਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੀ ਕੋਸ਼ਿਸ਼ ਤੇ ਸਾਰਿਆਂ ਤੁਹਾਡੇ ਸਾਰਿਆਂ ਦਾ ਸਪੋਰਟ ਚਾਹੀਦਾ ਹੈ ਤੇ ਪਲੀਜ਼ ਮੈਂ ਬੀਜੇਪੀ ਜੁਆਇਨ ਕੀਤੀ ਹੈ ਔਰ ਮੈਂ ਜਾਣੀਆਂ ਕਿ ਤੁਸੀਂ ਸਾਡੇ ਜਿਹੜੇ ਕੈਂਡੀਡੇਟਸ ਨੇ ਕੈਂਡੀਡੇਟ ਨੇ ਸਰਦਾਰ ਤਰਨਜੀਤ ਸਿੰਘ ਸੰਦੂ ਉਹ ਬਹੁਤ ਹੀ ਇੰਟੈਲੀਜੈਂਟ ਨੇ ਉਹਨਾਂ ਦਾ ਇੱਕ ਵਿਜਨ ਹੈ ਪੰਜਾਬ ਲਈ ਮੈਂ ਸਮਝਦੀ ਆ ਉਹਨਾਂ ਦੀ ਸਪੋਰਟ ਨਾਲ ਪੰਜਾਬ ਇੰਨੀ ਉન્નਤੀ ਕਰੇਗਾ ਇਹਨਾ ਖੁਸ਼ਹਾਲ ਹੋਏਗਾ ਉਹ 10 ਸਾਲ ਤੋਂ ਮੋਦੀ ਸਾਹਿਬ ਨਾਲ ਜੁੜੇ ਹੋਏ ਨੇ ਉਹਦਾ ਫਾਇਡਰ ਪੰਜਾਬ ਨੂੰ ਹੋਊਗਾ ਤੇ ਪਲੀਜ਼ ਸੈਂਟਰ ਵਿੱਚ ਸਰਕਾਰ ਪੰਜਾਬ ਜਿਹੜੀ ਸਰਕਾਰ ਆ ਰਹੀ ਹੈ ਉਹ ਹੈ ਮੋਦੀ ਸਾਹਿਬ ਦੀ ਤੇ ਜੇ ਤੁਸੀਂ ਇੱਥੇ ਵੀ ਬੀਜੇਪੀ ਨੂੰ ਚੁਣ ਕੇ ਲਾਉਂਦੇ ਹੋ ਤੇ ਆਈ ਥਿੰਕ ਉਹਦਾ ਉੱਥੇ ਸਰਕਾਰ ਭਾਜਪੀ ਦੀ ਇੱਥੇ ਸਰਕਾਰ ਭਾਜਪੀ ਤੇ ਬਹੁਤ ਕਮ ਹੋ ਸਕਦਾ ਹੈ ਪੰਜਾਬ ਬਹੁਤ ਪਿੱਛੇ ਰਹਿ ਗਿਆ ਹੈ ਜਿੱਥੇ ਵੀ ਜਿੱਦਾਂ ਵੀ ਸਟੇਟਾਂ 'ਚ ਭਾਜਪੀ ਦੀ ਸਰਕਾਰ ਹੋਈ ਹੈ ਉਹ ਨਾਲ ਸੈਂਟਰ ਵਿੱਚ ਭਾਜਪੀ ਦੀ ਸਰਕਾਰ ਹੈ ਤੇ ਬਹੁਤ ਫਾਇਦਾ ਹੋਇਆ ਹੈ ਉਹਨਾਂ ਸਟੇਟਾਂ ਨੂੰ ਤੇ ਇੱਕ ਵਾਰ ਭਾਜਪੀ ਨੂੰ ਇੱਥੇ ਵੋਟ ਕਰਕੇ ਦੇਖੋ ਤੇ ਮੈਂ ਕਹਿੰਨੀ ਆ ਤੁਸੀਂ ਕਦੇ ਵੀ ਰਿਗਰਟ ਨਹੀਂ ਕਰੋਗੇ ਕਿੰਨੀ ਵੱਡੀ ਲੀਡ ਦੋ ਜਿੱਤ ਜਾਂ ਸਕਦੇ ਕੰਨ ਮੈਨੂੰ ਲੱਗਦਾ ਜਿਤਨ ਕੇ ਬਹੁਤ ਵੱਡੀ बिकॉज ਲੋਕਾਂ ਨੂੰ ਪਤਾ ਹੈ ਕਿ ਬਹੁਤ ਹੀ ਸਿਨਸਅਰ ਓਨੈਸਟ ਬੜੇ ਐਜੂਕੇਟਿਡ ਬੰਦੇ ਜੀ ਦੀ ਲੋੜ ਹੈ ਪੰਜਾਬ ਨੂੰ ਸਾਨੂੰ ਲੋੜ ਹੈ ਸਾਨੂੰ ਲੀਡ ਕਰਨ ਵਾਲੇ ਦੀ ਇੰਟੈਲੀਜੈਂਟ ਪਰਸਨ ਦੀ ਓਨੈਸਟ ਪਰਸਨ ਦੀ ਇਹਨਾਂ ਦੀ ਰੈਪਿਊਟੇਸ਼ਨ ਬਹੁਤ ਓਨੈਸਟ ਹੈ ਤਾਂ ਹੀ ਇਹ ਮੋਦੀ ਸਾਹਿਬ ਇਹਨਾਂ ਨੂੰ ਆਪਣੇ ਨਾਲ ਰੱਖਦੇ ਆ ਮੋਦੀ ਸਾਹਿਬ ਕਰਪਟ ਬੰਦੇ ਨੂੰ ਕਦੇ ਵੀ ਨੇੜੇ ਆਨ ਨਹੀਂ ਦਿੰਦੇ ਇਹ ਉਹਨਾਂ ਦੀ ਮੈਨੂੰ ਹੈ ਮਤਲਬ ਇਨ ਸਟਡੀ ਤੇ ਮੈਂ ਇਹ ਸਮਝਦੀ ਆ ਕਿਉਂ ਨਹੀਂ ਤਰਨਜੀਤ ਸਿੰਘ ਸੰਧੂ ਜੀ ਨੂੰ ਜਿਤਾ ਕੇ ਇਹ ਮੇਰੀ ਪਵਿੱਤਰ ਧਰਤੀ ਅੰਮ੍ਰਿਤਸਰ ਨੂੰ ਤੁਸੀਂ ਖੁਸ਼ਹਾਲ ਬਣਾ ਦਿਓ ਤੁਸੀਂ ਪਾਰਟੀ ਦੇ ਲੋਕਾਂ ਨੂੰ ਕਹਿ ਰਹੇ ਆ ਵੀ ਇਹ ਤਾਂ ਪੈਰਾਸੂਟ ਤੋਂ ਉਤਰੇ ਨੇ ਪੰਜਾਬ ਦੇ ਬਾਰੇ ਅੰਮ੍ਰਿਤਸਰ ਬਾਰੇ ਕੀ ਜਾਣਦੇ ਕੋਈ ਜਾਣੋ ਅਰੇ ਜਿਹੜਾ ਵੀ ਸਿੱਖ ਹੈ ਉਹ ਕਿਤੇ ਵੀ ਰਹੇ ਪੰਜਾਬ ਦੇ ਬਾਰੇ ਸਭ ਕੁਝ ਜਾਣਦਾ ਹੈ ਮੇਰੇ ਗੁਰੂ ਸਾਹਿਬ ਨੇ ਜਿਹੜੀ ਇਹ ਸਜਾਈ ਹੈ ਪਗ ਸਿੱਖਾਂ ਦੇ ਸਿਰ ਤੇ ਮੈਂ ਤੁਹਾਨੂੰ ਕਹਿਣੀ ਆ ਉਹਦੀ ਇੱਜ਼ਤ ਰੱਖਣਾ ਉਹਦਾ ਮਾਨ ਰੱਖਣਾ ਸਿੱਖ ਜਾਂਦਾ ਹੈ ਤੇ ਤਰਨਜੀਤ ਸਿੰਘ ਜੀ ਤੇ ਇੱਕ ਸਿੱਖਣੀ ਜਿਹੜੇ ਬਹੁਤ ਹੀ ਐਜੂਕੇਟਿਡ ਨੇ ਉਹਨਾਂ ਨੂੰ ਬਹੁਤ ਸਾਡੇ ਬੱਚਿਆਂ ਨੂੰ ਇਹ ਚਾਹੀਦੇ ਸਾਡੇ ਬੱਚਿਆਂ ਨੂੰ ਇਹ ਵਿਜ਼ਨ ਚਾਹੀਦਾ ਹੈ कि ਉਹਨਾਂ ਨੂੰ ਕਿਸ ਤਰਫ ਉਹਨਾਂ ਦੀ ਕਿਸ ਤਰ੍ਹਾਂ ਮਤਲਬ ਉਹ ਲਾਈਫ ਚੱਗੇ ਹਨ ਪਰ ਦੇਖਿਆ ਜੇ ਤਾਂ ਇੱਕ ਪਾਸੇ ਕਿਸਾਨ ਵੀ ਬਹੁਤ ਜ਼ਿਆਦਾ ਖੁਫਾ ਹੈਗੇ ਨੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ ਇਹਦੇ ਨਹੀਂ ਮੈਂ ਮੈਂ ਤੁਹਾਨੂੰ ਇਹ ਦੱਸਦੀ ਆ ਜਿਹੜੀ ਕਿਸਾਨਾਂ ਦੀ ਵੀ ਪ੍ਰੋਬਲਮ ਹੈ ਨਾ ਉਹਦਾ మీడియం ਬਣ ਸਕਦੇ ਤਰਨਜੀਤ ਸਿੰਘ ਸਾਹਿਬ ਉਹ మీడియం ਬਣ ਸਕਦੇ ਬਿਕੋਜ਼ ਉਹ ਮੋਦੀ ਸਾਹਿਬ ਦੇ ক্লোਜ਼ ਨੇ ਔਰ ਉਹ ਕਿਸਾਨਾਂ ਨੂੰ ਡੈਫੀਨਿਟਲੀ ਉਹ ਆਪਣੇ ਮੰਨੇ ਜੋ ਪੰਜਾਬੀ ਕਿੱਥੇ ਵੀ ਰਹੇ ਉਹਦਾ ਦਿਲ ਪੰਜਾਬ ਚ ਹੀ ਰਹਿੰਦਾ ਮੈਂ ਚਾਹੇ ਬੰਬਈ ਰਹਨੀ ਆ ਪਰ ਮੈਂ ਹਮੇਸ਼ਾ ਪੰਜਾਬ ਦੇ ਬਾਰੇ ਹੀ ਸੋਚਦੀ ਰਹਿੰਦੀ ਆ ਤੇ ਮੈਂ ਹੁਣ ਕਿਉਂ ਭੱਜ ਕੇ ਆਈ ਆ ਮੈਂ ਕਹਿ ਰਹੀ ਆ ਕਿ ਭਾਜਪੀ ਦੀ ਸਰਕਾਰ ਸੈਂਟਰ ਵਿੱਚ ਆ ਰਹੀ ਹੈ ਮੁਕੰਮਲ ਹੈ ਮੇਰਾ ਪੰਜਾਬ ਪਿੱਛੇ ਨਾ ਰਹਿ ਜਾਏ ਮਸਾਡਾ ਸਾਨੂੰ ਨੂੰ ਨੂੰ ਸਪੋਰਟ ਕਰਨਾ ਚਾਹੀਦਾ ਜੇ ਉਹਨਾਂ ਨੂੰ ਜੇ ਤੁਸੀਂ ਬੀਜੇਪੀ ਨੂੰ ਸਪੋਰਟ ਨਹੀਂ ਕਰੋਗੇ ਫਿਰ ਵੀ ਮੋਦੀ ਸਾਹਿਬ ਇਸ ਤਰ੍ਹਾਂ ਦੇ ਬੰਦੇ ਕਿ ਫਿਰ ਵੀ ਪੰਜਾਬ ਲਈ ਕਰਨਗੇ ਬਸ ਜੇ ਬੀਜੇਪੀ ਨੂੰ ਤੁਸੀਂ ਸਪੋਰਟ ਕਰੋਗੇ ਤੇ ਮੋਦੀ ਸਾਹਿਬ ਨੂੰ ਉਹ ਜ਼ਿਆਦਾ ਉਹ ਹੋਏਗਾ ਨਾ ਉਹਨਾਂ ਨੂੰ ਫੀਲਿੰਗ ਕਿ ਮੈਨੂੰ ਸਪੋਰਟ ਵੀ ਕੀਤਾ ਪੰਜਾਬ ਨੇ ਤੇ ਉਹ ਡੈਫੀਨੇਟਲੀ ਇਹ ਕਿਸਾਨਾਂ ਦੀ ਪ੍ਰੋਬਲਮ ਛੋਟੀ ਹੈ ਮੈਨੂੰ ਲੱਗਦਾ ਨਹੀਂ ਇੰਨੀ ਵੱਡੀ ਆ ਆਈ ਥਿੰਕ ਕਿਥੇ ਕਮਿਊਨੀਕੇਸ਼ਨ ਗੈਪ ਰਹਿ ਗਿਆ ਤੇ ਇਹ ਤਰਨਜੀਤ ਸਿੰਘ ਸੰਧੂ ਇਹ ਗੈਪ ਨੂੰ ਫਿਲ ਕਰ ਸਕਦੇ ਆ ਕੱਲ ਮੋਦੀ ਸਾਹਿਬ ਦੀ ਰੈਲੀ ਸੀ ਬੜਾ ਕਿਸ ਤਰ੍ਹਾਂ ਦੇਖਦੇ ਮੈਨੂੰ ਲੱਗਦਾ ਬਹੁਤ ਮੇਰੀ ਹੁਣੇ ਹੀ ਗੱਲ ਹੋਈ ਜਲੰਧਰ ਥੋੜੇ ਮੇਰੇ ਭੈਗੇ ਬਹੁਤ ক্লোਜ਼ ਰਿਲੇਸ਼ਨ ਮੀਡੀਆ ਵਿੱਚ ਬੜੇ ਵੱਡੇ ਅਖਬਾਰ ਜਿਹੜੇ ਪੰਜਾਬ ਦੇ ਆ ਤੇ ਉਹ ਕਹਿ ਰਹੇ ਸੀ ਸਾਰੇ ਉਹ ਵੈਰੀ ਹੈਪੀ ਕਿ ਜਿਹੜਾ ਉਹਨਾਂ ਨੇ ਕੱਲ ਮੀਟਿੰਗ ਮੋਦੀ ਸਾਹਿਬ ਨੇ ਕੰਡਕਟ ਕੀਤੀ ਹੈ ਜਲੰਧਰ ਉਹਦਾ ਬਹੁਤ ਚੰਗਾ ਰਿਸਪੌਂਸ ਮਿਲਿਆ ਹੈ ਤੇ ਮੈਂ ਸਮਝਦੀ ਆ ਪਲੀਜ਼ ਟਰਸਟ ਮੈਂ ਕੱਲੀ ਬੰਦੇ ਨੂੰ ਮੈਨੂੰ ਮੁੰਬਈ ਵਿੱਚ ਇੰਨੀ ਪ੍ਰੋਬਲਮ ਦੇ ਰਹੀ ਸੀ ਗਵਰਨਮੈਂਟ ਮੇਰੀ ਜ਼ਮੀਨ ਨੂੰ ਹੜਪਣ ਦੀ ਕੋਸ਼ਿਸ਼ ਕਰ ਰਹੀ ਸੀ ਨਰਿੰਦਰ ਮੋਦੀ ਜੀ ਨੂੰ ਮੈਂ ਚਿੱਠੀ ਲਿਖੀ ਉਹਨਾਂ ਨੇ ਇੱਕ ਚਿੱਠੀ ਬੰਬੇ ਪਾਈ ਮੈਨੂੰ ਜਸਟਿਸ ਮਿਲਿਆ ਤੇ ਜਿਹੜਾ ਬੰਦਾ ਇੱਕ ਬੰਦੇ ਦੀ ਵੀ ਸੁਣ ਸਕਦਾ ਉਹ ਇੰਨੀ ਆਵਾਮ ਦੇ ਨੂੰ ਕਿ ਨਹੀਂ ਸੁਨੇਗਾ ਮੈਡਮ ਵਿਜ਼ਨ ਕੀ ਹੈਗਾ ਉਹਨਾਂ ਦਾ ਕਿ ਸਰ ਦੇ ਚਲਾ ਕੇ ਕੀ ਬਾਕ ਦਾ ਨਾ ਰਹਿ ਕਿ ਕਿ ਪ੍ਰੋਜੈਕਟ ਲੈ ਕੇ ਆਏ ਨੇ ਤੁਹਾਨੂੰ ਇੱਕ ਗੱਲ ਦੱਸ ਦਿਆਂ ਦਿਖ ਲਓ ਮੋਦੀ ਸਾਹਿਬ ਦੇ ਮਤਲਬ ਰੇਨ ਵਿੱਚ ਇਹ 10 ਸਾਲਾਂ ਵਿੱਚ ਪਹਿਲੀ ਬਾਤ ਤੋਂ ਤੁਸੀਂ ਇਹ ਦੇਖੋ ਕਿ ਡਿਫੈਂਸ ਨੂੰ ਇਨਾ ਸਟਰੋਂਗ ਕੀਤਾ ਉਹਨਾਂ ਨੇ ਹਾਂ 10 ਸਾਲਾਂ ਤੋਂ ਕੋਈ ਅਟੈਕ ਹੋਇਆ ਇੰਡੀਆ 'ਚ ਨਹੀਂ ਹੋਇਆ ਟੈਰਰਿਸਟ ਅਟੈਕ ਨਹੀਂ ਤਾਂ ਆਏ ਦਿਨ ਕਦੇ ਬੰਬੇ ਬਲਾਸਟ ਕਦੇ ਪਠਾਨਕੋਟ ਵਰਗੇ ਕਿਥੇ ਉਹ ਸਾਰਾ ਕੁਝ 10 ਸਾਲ ਤੋਂ ਅਸੀਂ ਸੁਰੱਖਿਤਾ ਇਹ ਸਾਨੂੰ ਹੌਸਲਾ ਦਿੱਤਾ ਹੈ ਯੂ نو ਉਹਨਾਂ ਦੇ ਟਰਮਸ ਵਿੱਚ ਫਿਰ ਦੂਜਾ ਦੇਖੋ ਸਾਡੇ ডিফেন্স ਸਕੂਲ ਰਾਈਫਲਸ ਨਹੀਂ ਸਿੱਖੇ ਚੰਗੇ ਅੱਜ ਉਹਨਾਂ ਦੇ ਕੋਲ ਮਸ਼ੀਨ ਗਨ ਬੁਲੇਟ ਪ੍ਰੂਫ ਜੈਕਟਸ ਸਾਡੇ ডিফেন্স ਸਕੂਲ ਇੰਨੇ ਲੇਟੈਸਟ ਇਕੁਪਮੈਂਟ ਹੈ ਸਾਡਾ ਬਾਰਡਰ ਇੰਨਾ ਸਟਰੋਂਗ ਹੋ ਗਿਆ ਹੈ ਤੇ ਮੈਂ ਸਮਝਦੀ ਹਾਂ ਇਹ ਬਹੁਤ ਵੱਡੀ ਗੱਲ ਹੈ ਜਿੱਥੇ ਵਾਰ ਚੱਲ ਰਹੇ ਨਾ ਇਹ ਗਾਜ਼ਾ ਹਮਸ ਇਜ਼ਰਾਈਲ ਕਿੰਨਾ ਪੂਰੇ ਦੁਨੀਆ ਚ ਕਿੰਨਾ ਹਲਚਲ ਮੱਚੀ ਹੋਈ ਹੈ ਇਹਨੇ ਵਾਰ ਚੱਲ ਰਹੇ ਨੇ ਅੱਜ ਸਾਡਾ ਇੰਡੀਆ ਸੁਰੱਖਿਤ ਰਿਹਾ ਹੈ ਕਿਉਂਕਿ ਸਾਡਾ ਲੀਡਰ ਨਰਿੰਦਰ ਮੋਦੀ ਹੈ ਨਹੀਂ ਤੇ ਇੱਥੇ ਵੀ ਇੰਡੀਆ ਚੀਨ ਦਾ ਵਾਰ ਸ਼ੁਰੂ ਹੋ ਜਾਂਦਾ ਦੇਖੋ ਮੈਂ ਤੇ ਤੁਹਾਨੂੰ ਇਹ ਦੱਸ ਦਿਆਂ ਮੈਨੂੰ ਹੁਣ ਪਤਾ ਲੱਗਿਆ ਮੈਂ ਗੋਗਾ ਪ੍ਰਚਾਰ ਕਰਦੀ ਹਾਂ ਨਾ ਮੈਂ ਸਾਰੇ ਜਾਨ ਦੇ ਪੂਰੇ ਹਿੰਦੁਸਤਾਨ ਕਰ ਲੈਂਦੇ ਉਹ ਜੰਮੂ ਕਸ਼ਮੀਰ ਚ ਮੈਂ ਬਹੁਤ ਜ਼ਿਆਦਾ ਕੰਮ ਕੀਤਾ ਮੈਂ ਉਥੋਂ 1200 ਕਸ਼ਮੀਰੀਆਂ ਨੂੰ ਲੈ ਕੇ ਸ਼ੀਸ਼ਗੰਜ ਸ਼ੀਸ਼ਗੰਜ ਟੂਪੋਰ ਆਸਾ ਬਾਈ ਸੀ ਔਰ ਉਸ ਉਹਦੇ ਬਾਅਦ ਹੀ ਆਰਟੀਕਲ 370 ਨਿਕਲਿਆ ਉਥੇ ਗੁਰੂ ਸਾਹਿਬ ਦੇ ਉਥੇ ਜਿੱਥੇ ਆ ਕੇ ਕਸ਼ਮੀਰੀ ਪੰਡਿਤ 500 ਸਾਲ ਪਹਿਲਾਂ ਅਰਦਾਸ ਕੀਤੀ ਸੀ ਕਿ ਸਾਨੂੰ ਬਚਾਓ ਉਥੇ ਹੀ ਜਾ ਕੇ ਅਸੀਂ ਕਿਹਾ ਗੁਰੂ ਸਾਹਿਬ ਸਾਨੂੰ ਬਚਾਓ ਅਸੀਂ ਹੁਣ ਵੀ ਕਸ਼ਮੀਰ ਚ ਵਸ ਨਹੀਂ ਸਕ ਰਹੇ ਤੇ ਪਲੀਜ਼ ਆਓ ਆਰਟੀਕਲ 370 ਕਾਲਤਾ ਮੋਦੀ ਸਾਹਿਬ ਇੱਕ ਗੁਰੂ ਦਾ ਗੁਰੂ ਦੇ ਬੰਨੇ ਬੰਨੇ ਮਤਲਬ ਉਹਨਾਂ ਨੇ ਗੁਰੂ ਸਾਹਿਬ ਨੇ ਉਹਨਾਂ ਨੂੰ ਜ਼ਰੀਆ ਬਣਾਇਆ कि आर्टिकल 370 ਨਿਕਲ ਗਿਆ ਕਾਂਗਰਸ ਨੂੰ ਮੁਹੀਨ ਨੂੰ ਕਿਸ ਤਰ੍ਹਾਂ ਸਮਝੇ ਰਾਹੁਲ ਗਾਂਧੀ ਵੀ ਮੈਂ ਇਹ ਕਹਿੰਨੀ ਆ ਨਹੀਂ ਮੈਂ ਤੁਹਾਨੂੰ ਇਹ ਕਹਿੰਨੀ ਆ ਕਿ ਤੁਸੀਂ ਪੰਜਾਬ ਚ ਅਕਾਲੀ ਔਰ ਕਾਂਗਰਸ ਕਾਂਗਰਸ ਔਰ ਅਕਾਲੀ ਦੀ ਗਵਰਨਮੈਂਟ ਰਹੀ ਹੈ ਨਾ ਤੇ ਇੱਕ ਵਾਰ ਬੀਜੇਪੀ ਨੂੰ ਚਾਂਸ ਦੇ ਕੇ ਤਾਂ ਦੇਖੋ ਮੈਂ ਯਕੀਨ ਨਾਲ ਕਹਿ ਸਕਦੀ ਆ ਤੁਸੀਂ ਮਾਇੂਸ ਨਹੀਂ ਹੋਵੋਗੇ ਮੈਨੂੰ ਦੱਸੋ 40 ਸਾਲ ਤੋਂ ਮੈਂ ਆ ਰਹੀ ਹਾਂ ਪ੍ਰੀਤੀ ਸਪਰੂ ਸਰਪੰਚ ਤੋਂ ਲੈ ਕੇ ਇੱਥੇ ਮੈਂ ਪੰਜਾਬ 'ਚ ਡਿਵੈਲਪਮੈਂਟ ਨਹੀਂ ਦੇਖੀ ਮੇਰੀ ਅੱਖਾਂ ਦੇ ਸਾਹਮਣੇ 20 ਸਾਲਾਂ ਵਿੱਚ ਪਿੰਡ ਸਿਸਪਿੰਡੂ ਸੀਗਾ ਪੂਰਾ ਗੁੜਗਾਓ ਹੁਣ ਸਿੰਗਾਪੁਰ ਬਣ ਗਿਆ ਤੇ ਉਹਦੇ ਲਈ ਤੁਸੀਂ ਵਿਸ਼ਵਾਸ ਕਰਨਾ ਪਏਗਾ ਤੁਹਾਨੂੰ ਕਿਸੇ ਤੁਸੀਂ ਦੋ ਪਾਰਟੀਆਂ ਨੂੰ ਟਰਾਈ ਕਰ ਲਿਆ ਨਾ ਤੀਜੇ ਨੂੰ ਵੀ ਟਰਾਈ ਕਰ ਲਿਆ ਹੁਣ ਬੀਜੇਪੀ ਨੂੰ ਟਰਾਈ ਤੇ ਕਰੋ ਮੈਂ ਕਹਿ ਰਹੀ ਹਾਂ ਇੱਕ ਵਾਰ ਮੋਦੀ ਸਾਹਿਬ ਦਾ ਇੱਥੇ ਕਰੋ ਸਪੋਰਟ ਤੇ ਦੇਖੋ ਤੁਸੀਂ ਸਵਰਗ ਬਣਾ ਦੇਣਗੇ ਪੰਜਾਬ ਦੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਹੈ ਤਾਂ ਬਹੁਤ ਛੋਟੀ ਪ੍ਰੋਬਲਮਸ ਹੈ ਤੁਸੀਂ ਦੇਖ ਨਹੀਂ ਰਹੇ ਦੇਖੋ ਮੱਧ ਪ੍ਰਦੇਸ਼ ਦੇਖੋ ਯੂਪੀ ਯੂਪੀ ਜਿਸ ਵਿੱਚ ਸਾਡੇ ਆਈ ਥਿੰਕ ਪੰਜ ਪੰਜਾਬ ਆ ਸਕਦਾ ਇੰਨਾ ਵੱਡਾ ਉਹਨੂੰ ਕੀ ਕਰਦਾ ਉਥੇ ਲੋਕੀ ਜਾਨ ਨੂੰ ਡਰਦੇ ਸੀ ਲੇਡੀਜ਼ ਬਾਹਰ ਨਿਕਲਣ ਤੋਂ ਡਰਦੇ ਸੀ ਇੰਨਾ ਗੁੰਡਾ ਰਾਜ ਇੰਨਾ ਮਾਫੀਆ ਇੰਨੀ ਡਵੈਲਪਮੈਂਟ ਹੋਈ ਹੈ ਯੋਗੀ ਤੇ ਆਨ ਤੋਂ ਬਾਅਦ ਮੋਦੀ ਸਾਹਿਬ ਦੇ ਸਪੋਰਟ ਨਾਲ ਕਿਤਾ ਨਾ ਤੇ ਇੱਥੇ ਤਰਨਜੀਤ ਜੀ ਦੇ ਹੱਥ ਮਜ਼ਬੂਤ ਕਰੋ ਤੇ ਇੱਥੇ ਵੀ ਕੰਮ ਹੋਈ ਮੋਦੀ ਸਾਹਿਬ ਨਾਲ ਇਹਦੇ ਨਾਲ ਸਮਝਦੇ ਹੋ ਤਰਨਜੀਤ ਜੀ ਦਾ ਕੰਮ ਕਿਸ ਨਾਲ ਹੈ ਕਿਸੋ ਪਾਰਟੀ ਨਾਲ ਨਾ ਕਾਹਨ ਕਿਸ ਨਾਲ ਹੈ ਦੇਖੋ ਉਹਨਾਂ ਦਾ ਮੁਕਾਬਲਾ ਮੈਂ ਤੇ ਸਮਝਦੀ ਆ ਕਿ ਪਤਾ ਨਹੀਂ ਇਹ ਤਿੰਨ ਚਾਰ ਪਾਰਟੀਆਂ ਨੇ ਨਾ ਜਿਹੜੇ ਇੱਥੇ ਲੜ ਰਹੇ ਨੇ ਬਟ ਮੈਂ ਸਮਝਦੀ ਆ ਕਿ ਕੋਈ ਵੀ ਕੈਂਡੀਡੇਟ ਉਨਾ ਪੜਾਇਆ ਲਿਖਿਆ ਨਹੀਂ ਹੈ ਸਾਨੂੰ ਪੰਜਾਬ ਵਿੱਚ ਨਾ ਪੜ੍ਹੇ ਲਿਖੇ ਲਿਖੇ ਬੰਦੇ ਦੀ ਵੀ ਬਹੁਤ ਲੋੜ ਹੈ ਬਿਕੋਸ ਸਾਡੇ ਬੱਚਿਆਂ ਨੂੰ ਡਾਇਰੈਕਸ਼ਨ ਤੇ ਦਿਖਾਈ ਸਾਡੇ ਬੱਚਿਆਂ ਨੂੰ ਡਾਇਰੈਕਸ਼ਨ ਤੇ ਦਿਖਾਏ ਇਹ ਨਸ਼ੇ ਮੁਨਦੀ ਸਭ ਬੰਦ ਹੋਏ ਇਥੇ ਉਹ ਉਹ ਡਾਇਰੈਕਸ਼ਨ ਦਿਖਾਨ ਕਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਕਿਹੜੀ ਇਕਨੋਮੀਲੀ ਕਿਵੇਂ ਬੱਚੇ ਸਾਡੇ ਗਰੋਨ ਕਰੇ ਉਹਨਾਂ ਨੂੰ ਕਿਵੇਂ ਰੋਜ਼ਗਾਰ ਮਿਲੇ ਇਥੇ ਇੰਡਸਟਰੀਜ਼ ਲੱਗਣੇ ਤੇ ਮਤਲਬ ਸਾਰੀ ਜਿਹੜੀ ਸਹੂਲਤ ਹੈ ਬਾਕੀ ਸਟੇਟਾਂ ਵਿੱਚ ਹੈ ਹੈਨਾ ਬਾਕੀ ਸਾਰੇ ਸਟੇਟ ਫਲ ਰਹੇ ਫੁੱਲ ਰਹੇ ਅਸੀਂ ਪਿੱਛੇ ਰਹਿ ਗਏ ਇਹ ਮੇਰਾ ਤਾਂ ਇਹ ਫਰਜ਼ ਬੰਦਾ ਜੇ ਪੰਜਾਬ ਦਾ ਨਮਕ ਖਾਇਆ ਹੈ ਜਿ ਪੰਜਾਬ ਨੇ ਪੰਜਾਬ ਦੀ ਧਰਤੀ ਨੇ ਮੈਨੂੰ ਇੰਨਾ ਕੁਝ ਦਿੱਤਾ ਕਿ ਮੇਰਾ ਫਰਜ਼ ਨਹੀਂ ਬੰਦਾ ਕਿ ਮੈਂ ਰਿਪੇ ਕਰਾਂ ਮੇਰੇ ਵੱਲੋਂ ਜਿੰਨਾ ਕੁਝ ਹੋ ਸਕੇ ਮੈਂ ਤੇ ਹੁਣ ਆਪਣੀ ਟੀਮ ਬਣਾ ਕੇ ਪੰਜਾਬ ਚ ਕੋ ਬਣਵਾ ਲਿਆ ਕਿ ਮੈਨੂੰ ਮੁਝਾ ਸਮਝਣਾ ਹੈ ਹਰ ਪਿੰਡ ਚ ਜਾ ਕੇ ਤੁਹਾਡੀ ਪ੍ਰੋਬਲਮ ਕੀ ਹੈ ਦੱਸੋ ਮੈਂ ਬੀਜੇਪੀ ਚ ਲੈ ਕੇ ਜਾਊਂਗੀ ਤੁਹਾਡੀ ਪ੍ਰੋਬਲਮ ਠੀਕ ਹੈ ਨਾ ਮੈਂ ਸਾਨੂੰ ਗਿੱਲ ਜ਼ਿਲ੍ਹਾ ਵਾਜਿਸ ਪ੍ਰਧਾਨ ਐਸ ਭਾਰਤੀ ਜਨਤਾ ਪਾਰਟੀ ਸਰ ਜੀ ਜੇ ਐਸੀ ਮੋਰਚਾ ਹਾਂ ਸਰ ਜੀ ਜਿਹੜਾ ਤੁਹਾਡੇ ਕਿਰੇਆ ਵਿਕੇ ਪਹੁੰਚੇ ਸੀ ਰੀਤੀ ਸਬਰੂ ਆਲ ਜੀ ਆਏ ਆ ਇਹ ਸਾਨੂੰ ਬਹੁਤ ਵਿਸ਼ਵਾਸ ਦਿਵਾ ਗਏ ਆ ਇੱਥੇ ਜੋ ਵੀ ਸੀਵਰ ਦੀ ਪਾਣੀ ਦੀ ਗਲੀਆਂ ਨਾਲੀਆਂ ਦੀ ਤੰਗੀ ਹੈ ਨਾ ਉਹ ਕਹਿੰਦੇ ਕਿ ਸਾਰੀ ਇਹਨਾਂ ਦੇ ਮੁਸ਼ਕਲਾਂ ਦਾ ਭਾਰਤੀ ਜਨਤਾ ਪਾਰਟੀ ਤਰਨਜੀਤ ਸੰਧੂ ਉਹ ਹੁੰਦੇ ਆ ਸਾਰੀ ਇਹਨਾਂ ਦੇ ਹੱਲ ਹੋ ਜਾਣਗੇ ਤੇ ਆਪਾਂ ਬੋ ਵੱਡੀ ਇਤਨਾ ਤਰਨਜੀਤ ਸੰਧੂ ਜੀ ਸਮੁੰਦਰੀ ਨੂੰ ਬਹੁਤ ਵੱਡੀ ਦੀ ਰਡਣਾ ਆਪਾਂ ਜਿਤਾ ਰਹੇ ਆ ਭਾਰਤੀ ਜਨਤਾ ਪਾਰਟੀ ਵੱਲੋਂ ਅੰਬਰਸਰ ਦੇ ਵਿੱਚੋਂ ਲੋਕਾਂ ਦਾ ਕਿੰਨਾ ਵੀ ਸਹਿਯੋਗ ਸੀ ਆ ਜੀ ਲੋਕਾਂ ਦਾ ਬਹੁਤ ਸਹਿਯੋਗ ਹੈ ਜੀ ਬਲੋਕ ਮੇਰੇ ਨਾਲ ਬਹੁਤ ਜੁੜੇ ਹੋਏ ਆ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲੋ ਮੈਂ ਆਪਣੇ ਆਪਈ ਚਾਰੇ ਨੂੰ ਐਸੀ ਮੋਰਚੇ ਨੂੰ ਐਸੀ ਭਾਈਚਾਰੇ ਜਿੰਨਾ ਵੀ ਮੇਰੀਆਂ ਇੱਥੇ ਵਾਟਾਂ ਗਿਆ 21 22 23 ਦੇ ਵਿੱਚ ਜਿੱਥੇ ਐਸੀ ਪਰਿਵਾਰ ਮੇਰੇ ਰਹਿੰਦੇ ਮੈਂ ਉਹਨਾਂ ਨੂੰ ਇਹੋ ਮੈਸੇਜ ਹੋਣਾ ਚਾਹੁੰਦਾ ਆ ਕਿ ਮੈਂ ਇੱਕ ਆਮ ਬੰਦਾ ਇੱਕ ਗਰੀਬ ਘਰੋਂ ਚੋਂ ਮੀਡਲ ਕਲਾਸ ਬੰਦਾ ਉਹਨਾਂ ਐਡੇ ਤਗੜੇ ਐਕਟਰ ਮੇਰੇ ਘਰ ਆ ਕੇ ਮੈਨੂੰ ਬੜਾ ਤਗੜਾ ਮਾਨ ਦਿੱਤਾ ਆ ਮੈਂ ਤੁਹਾਨੂੰ ਇਹੋ ਕੰਨਾ ਆ ਮੇਰੀ ਹੱਥ ਜੋੜ ਕੇ ਤੁਹਾਨੂੰ ਭਾਈਚਾਰੇ ਨੂੰ ਬੇਨਤੀ ਆ ਬਾਦ ਚੜਕੇ ਭਾਜਪੀ ਨੂੰ ਵੋਟਾਂ ਪਾਓ ਤੇ ਆਪਣੇ ਤਰਨਜੀਤ ਸੰਧੂ ਨੂੰ ਸੁਮੰਦਰੀ ਜੀ ਨੂੰ ਕਾਮਯਾਬ ਬਣਾਓ ਤੇ ਇਹਨਾਂ ਦੀ ਇਹ ਕਾਮਯਾਬ ਹੋਣਗੇ ਤੇ ਇਹਨਾਂ ਦੇ ਕੰਮ ਬੋਲਦੇ ਨਰਿੰਦਰ ਮੋਦੀ ਹੁਣੀ ਜੋ ਕਿ ਕਨਕ ਦਾ ਇਹਨਾਂ ਦੇ ਕਾਰਡ ਕੱਟੇ ਆਮ ਆਦਮੀ ਪਾਰਟੀ ਦੇ ਇਹਨਾਂ ਦਾ ਵੀ ਨਰਿੰਦਰ ਮੋਦੀ ਜੀ ਖਾਤੇ ਵਿੱਚ ਪੈਸੇ ਪਾਇਆ ਕਰਨਗੇ ਸਾਰਾ ਹੱਲ ਹੋਣਗੇ ਸੈਂਟਰ ਕੋਰ ਵਿੱਚ ਲੋਕ ਕਨਕ ਹੁੰਦੀ ਆ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਆਪਾਂ ਲੋਕਾਂ ਨੂੰ ਭਾਈਚਾਰੇ ਨੂੰ ਕਨਕ ਨਹੀਂ ਦਿੰਦੀ ਕਾਰਡ ਕੱਟੇ ਜਾਂਦੇ ਆ ਆਪਾਂ ਇਹੋ ਤੁਹਾਡੇ ਵਗਾੜੀ ਪਾਈ ਚਾਰੇ ਵਾਲੀ ਬੇਨਤੀ ਕਰਦਾ ਮੈਂ ਸੋਨੂੰ ਗੱਲ ਤੁਹਾਡਾ ਬੱਚਾ ਤੁਸੀਂ ਮੈਨੂੰ ਬੜਾ ਮਾਨ ਦਿੱਤਾ ਆ ਮੈਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਕਹਿੰਦਾ ਆ ਤੇ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ ਆ ਅੱਗੇ ਚੜ ਕੇ ਬੀਜੇਪੀ ਨੂੰ ਵੋਟਾਂ ਪਾਓ ਤਰਨਜੀਤ ਸੋਨੂੰ ਜਗਾ ਕਿਹੜੀ ਹੈ ਪਵਨ ਨਗਰ 21 ਨੰਬਰ ਗਲੀ ਵਾਰਡ ਨੰਬਰ 26 ਤੋਂ ਜੋ ਹੁਣ 22 ਹੋ ਚੁੱਕੀ ਹੈ ਠੀਕ